ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਦੋ ਰੈਸਪੀਆਂ ਸ਼ੇਅਰ ਕਰਨ ਜਾ ਰਹੀ ਹਾਂ। ਚਾਹੇ ਤੁਸੀਂ ਇਹਨਾਂ ਨੂੰ ਰੈਮਡੀ ਸਮਝ ਲਓ, ਚਾਹੇ ਰੈਸਪੀ ਸਮਝ ਲਓ, ਬਹੁਤ ਹੀ ਜ਼ਿਆਦਾ ਗੁਣਕਾਰੀ ਹਨ। ਆਪਾਂ ਨੂੰ ਕਈ ਵਾਰ ਗੋਡਿਆਂ ਦੀ ਦਰਦ, ਕਮਰ ਦਰਦ ਜਾਂ ਕਈ ਹੋਰ ਸਰੀਰ ਦੇ ਵਿੱਚ ਦਰਦਾਂ ਹੁੰਦੀਆਂ ਹਨ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਲਾਭਕਾਰੀ ਹਨ। ਜਿਹੜੀ ਮੈਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੀ, ਇਹ ਲੇਡੀਜ਼ ਵਾਸਤੇ ਬਹੁਤ ਹੀ ਜ਼ਿਆਦਾ ਗੁਣਕਾਰੀ ਹਨ। ਤੁਸੀਂ ਇਸ ਨੂੰ ਮੈਡੀਸਨ ਦੇ ਤੌਰ ਤੇ ਜਾਂ ਵੈਸੇ ਤੁਸੀਂ ਸਨੈਕ ਦੇ ਤੌਰ ਤੇ ਵੀ ਖਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਕੜਾਹੀ ਲਵਾਂਗੇ, ਉਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਗੁੜ ਐਡ ਕਰ ਲਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਜੇਕਰ ਜ਼ਿਆਦਾ ਬਣਾਉਣਾ ਚਾਹੋ ਤਾਂ ਤੁਸੀਂ ਇਸ ਦੇ ਵਿੱਚ ਜ਼ਿਆਦਾ ਐਡ ਕਰ ਸਕਦੇ ਹੋ। ਮੈਂ ਇੱਥੇ ਇੱਕ ਕੌਲੀ ਚਣਿਆਂ ਦੀ ਲਈ ਹੈ, ਉਸ ਦੇ ਹਿਸਾਬ ਨਾਲ ਮੈਂ 2 ਤੋਂ 3 ਚਮਚ ਗੁੜ ਨੂੰ ਕ੍ਰਸ਼ ਕਰਕੇ ਐਡ ਕਰ ਲਿਆ ਹੈ। ਹੁਣ ਇਸ ਦੇ ਵਿੱਚ ਆਪਾਂ ਅੱਧਾ ਚਮਚ ਦੇਸੀ ਘਿਓ ਦਾ ਐਡ ਕਰ ਲਵਾਂਗੇ ਤੇ ਹੁਣ ਆਪਾਂ ਚੰਗੀ ਤਰ੍ਹਾਂ ਗੁੜ ਨੂੰ ਮੈਲਟ ਕਰ ਲਵਾਂਗੇ। ਤੁਸੀਂ ਇੱਕ ਵਾਰੀ ਇਸ ਨੂੰ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਯੂਜ਼ਫੁਲ ਹੈ। ਮੈਂ ਇਸ ਨੂੰ ਪਹਿਲਾਂ ਟਰਾਈ ਕੀਤਾ ਸੀ, ਫਿਰ ਹੀ ਮੈਂ ਤੁਹਾਡੇ ਨਾਲ ਇਹ ਰੈਸਪੀ ਸ਼ੇਅਰ ਕਰ ਲਈ ਆ। ਇਹ ਦੇਖੋ, ਹੁਣ ਆਪਣਾ ਗੁੜ ਇੱਥੇ ਮੈਲਟ ਹੋ ਚੁੱਕਾ ਹੈ ਤੇ ਚੰਗੀ ਤਰ੍ਹਾਂ ਪੱਕ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਚਣੇ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਬਹੁਤ ਹੀ ਜਲਦੀ ਇਹ ਆਪਣੀ ਰੈਮਡੀ ਬਣ ਕੇ ਤਿਆਰ ਹੋ ਚੁੱਕੀ ਹੈ। ਆਪਾਂ ਨੂੰ ਲੇਡੀਜ਼ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ ਹਨ, ਉਹਨਾਂ ਵਾਸਤੇ ਬਹੁਤ ਹੀ ਜ਼ਿਆਦਾ ਯੂਜ਼ਫੁਲ ਹੈ। ਜ਼ਰੂਰ ਟਰਾਈ ਕਰਿਓ, ਬਣਾ ਕੇ ਘਰੇ ਰੱਖ ਲਿਓ। ਸ਼ਾਮ ਨੂੰ ਜਾਂ ਮਾਰਨਿੰਗ ਦੇ ਵਿੱਚ ਤੁਸੀਂ ਦੁੱਧ ਦੇ ਨਾਲ ਐਜ਼ ਅ ਸਨੈਕ ਥੋੜ੍ਹਾ ਜਿਹਾ ਇਸ ਨੂੰ ਲੈ ਸਕਦੇ ਹੋ। ਡੇਲੀ ਲਓਗੇ ਤੇ ਬਹੁਤ ਹੀ ਜ਼ਿਆਦਾ ਤੁਹਾਡੇ ਸਰੀਰ ਦੇ ਵਿੱਚ ਤੁਹਾਨੂੰ ਬਦਲਾਅ ਨਜ਼ਰ ਆਵੇਗਾ। ਇਸ ਤਰ੍ਹਾਂ ਹੁਣ ਆਪਾਂ ਬਟਰ ਪੇਪਰ ਤੇ ਥੋੜ੍ਹਾ ਜਿਹਾ ਘਿਓ ਲਗਾ ਕੇ ਇਸ ਨੂੰ ਸਾਰੀ ਨੂੰ ਆਪਾਂ ਉੱਪਰ ਪਾ ਲੈਣਾ ਹੈ ਤੇ ਇਸ ਤਰ੍ਹਾਂ ਕੌਲੀ ਦੇ ਨਾਲ ਥੋੜ੍ਹਾ ਜਿਹਾ ਇਸ ਨੂੰ ਆਪਾਂ ਸੈੱਟ ਕਰ ਲਵਾਂਗੇ। ਹੁਣ ਇਸ ਦੇ ਉੱਪਰ ਮੈਂ ਥੋੜ੍ਹੀ ਜਿਹੀ ਸੌਂਫ ਪਾ ਲਵਾਂਗੀ ਤੇ ਥੋੜ੍ਹੇ ਜਿਹੇ ਆਪਾਂ ਇਸ ਦੇ ਉੱਤੇ ਸਫੇਦ ਤਿਲ ਐਡ ਕਰਾਂਗੇ ਤੇ ਹੁਣ ਇਸ ਨੂੰ ਆਪਾਂ 5 ਮਿੰਟ ਲਈ ਰੱਖ ਦੇਵਾਂਗੇ। ਬਹੁਤ ਹੀ ਵਧੀਆ ਸੈੱਟ ਹੋ ਜਾਵੇਗੀ। ਤੁਸੀਂ ਇੱਕ ਵਾਰੀ ਇਸ ਨੂੰ ਬਣਾ ਕੇ ਰੱਖ ਲਿਓ, 10 ਤੋਂ 15 ਦਿਨ ਬਹੁਤ ਹੀ ਵਧੀਆ ਨਿਕਲ ਜਾਣਗੇ ਤੁਹਾਡੇ। ਜੇਕਰ ਤੁਹਾਡੇ ਘਰ ਬੇਟੀਆਂ ਹਨ, ਤੁਸੀਂ ਬੇਟੀਆਂ ਨੂੰ ਵੀ ਦੇ ਸਕਦੇ ਹੋ। ਇਹ ਦੇਖੋ, ਹੁਣ ਆਪਾਂ 5 ਤੋਂ 7 ਮਿੰਟ ਬਾਅਦ ਇਸ ਨੂੰ ਚੈੱਕ ਕੀਤਾ ਹੈ। ਬਹੁਤ ਹੀ ਵਧੀਆ ਆਪਣੀ ਇਹ ਸੈੱਟ ਹੋ ਚੁੱਕੀ ਹੈ। ਜਿਸ ਤਰ੍ਹਾਂ ਆਪਾਂ ਗੱਚਕ ਬਣਾਉਂਦੇ ਹਾਂ, ਇਸ ਤਰ੍ਹਾਂ ਦੀ ਇਹ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ ਇਸ ਦੇ ਇਸ ਤਰ੍ਹਾਂ ਤੋੜ ਕੇ ਰੱਖ ਲਵਾਂਗੇ। ਤੁਸੀਂ ਪੀਸ ਕਰਨਾ ਚਾਹੋ ਤਾਂ ਪੀਸ ਕਰ ਸਕਦੇ ਹੋ। ਮੈਂ ਇਸ ਤਰ੍ਹਾਂ ਸਿੰਪਲ ਹੀ ਇਸ ਨੂੰ ਤੋੜ ਲਿਆ ਸੀ। ਮੈਂ ਹੁਣ ਇਸ ਨੂੰ ਰੋਜ਼ ਯੂਜ਼ ਕਰਦੀ ਹਾਂ ਤੇ ਆਪਣੀਆਂ ਬੇਟੀਆਂ ਨੂੰ ਵੀ ਦਿੰਦੀ ਹਾਂ। ਬਹੁਤ ਹੀ ਵਧੀਆ ਫੀਲ ਹੁੰਦਾ ਹੈ। ਲਓ ਜੀ, ਇਹ ਆਪਣੀ ਇੱਕ ਰੈਸਪੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਮੈਂ ਤੁਹਾਨੂੰ ਦੂਸਰੀ ਰੈਸਪੀ ਦੱਸਦੀ ਹਾਂ। ਉਹ ਵੀ ਬਹੁਤ ਹੀ ਜ਼ਿਆਦਾ ਗੁਣਕਾਰੀ ਹੈ। ਆਪਣੇ ਗੋਡਿਆਂ ਦੇ ਦਰਦ, ਕਮਰ ਦਰਦ ਤੇ ਹੋਰ ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਦਰਦ ਹੁੰਦੇ ਹਨ, ਉਹਨਾਂ ਵਾਸਤੇ ਬਹੁਤ ਗੁਣਕਾਰੀ ਹੈ। ਜਿਸ ਤਰ੍ਹਾਂ ਕੈਲਸ਼ੀਅਮ ਦੀ ਕਮੀ ਆਪਣੇ ਸਰੀਰ ਦੇ ਵਿੱਚ ਆ ਜਾਂਦੀ ਹੈ, ਇਹ ਕੈਲਸ਼ੀਅਮ ਦੀ ਕਮੀ ਨੂੰ ਪੂਰਾ ਕਰਦਾ ਹੈ। ਇੱਥੇ ਮੈਂ 2 ਕੱਪ ਫੁੱਲ ਮਖਾਣੇ ਲਏ ਹਨ ਤੇ ਕੜਾਹੀ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਐਡ ਕਰਾਂਗੇ ਤੇ ਉਸ ਦੇ ਵਿੱਚ ਇਹਨਾਂ ਮਖਾਣਿਆਂ ਨੂੰ ਆਪਾਂ ਰੋਸਟ ਕਰ ਲਵਾਂਗੇ। ਇਹਨਾਂ ਨੂੰ ਆਪਾਂ ਕ੍ਰਿਸਪੀ ਹੋਣ ਤੱਕ ਰੋਸਟ ਕਰਾਂਗੇ।
ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਤੁਸੀਂ ਫੇਸਬੁੱਕ ਤੋਂ ਦੇਖ ਰਹੇ ਹੋ ਤਾਂ ਪਲੀਜ਼ ਫੇਸਬੁੱਕ ਵਾਲੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਇਹ ਦੇਖੋ, ਇੱਥੇ ਆਪਣੇ ਜਿਹੜੇ ਮਖਾਣੇ ਹਨ ਉਹ ਰੋਸਟ ਹੋ ਚੁੱਕੇ ਹਨ। ਮੈਂ ਤੁਹਾਨੂੰ ਇੱਕ ਤੋੜ ਕੇ ਦਿਖਾਉਂਦੀ ਹਾਂ। ਇਹ ਕਾਫੀ ਗਰਮ ਸੀਗਾ, ਇਸ ਲਈ ਮੈਂ ਥੋੜ੍ਹਾ ਜਿਹਾ ਦੋਨਾਂ ਹੱਥਾਂ ਦੇ ਨਾਲ ਇਸ ਨੂੰ ਪ੍ਰੈਸ ਕੀਤਾ। ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਆਪਣਾ ਇਹ ਮਖਾਣੇ ਜਿਹੜੇ ਟੁੱਟ ਰਹੇ ਹਨ। ਹੁਣ ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਹੁਣ ਇਸੇ ਕੜਾਈ ਦੇ ਵਿੱਚ ਆਪਾਂ ਐਡ ਕਰਾਂਗੇ ਗੁੜ। ਮੈਂ ਇੱਥੇ 3 ਕੱਪ ਮਖਾਣੇ ਦੇ ਲਏ ਸਨ ਤੇ ਇਸ ਦੇ ਵਿੱਚ ਮੈਂ ਤਕਰੀਬਨ ਅੱਧੇ ਤੋਂ ਪੌਣਾ ਕੱਪ ਹੀ ਗੁੜ ਦਾ ਐਡ ਕੀਤਾ ਹੈ। ਤੁਸੀਂ ਆਪਣੇ ਹਿਸਾਬ ਨਾਲ ਜੇ ਮਿੱਠਾ ਜ਼ਿਆਦਾ ਚਾਹੋ ਤਾਂ ਗੁੜ ਜ਼ਿਆਦਾ ਐਡ ਕਰ ਸਕਦੇ ਹੋ। ਹੁਣ ਆਪਾਂ ਇੱਥੇ ਗੁੜ ਨੂੰ ਮੈਲਟ ਕਰ ਲਵਾਂਗੇ। ਇਹ ਦੇਖੋ, ਆਪਣਾ ਗੁੜ ਕਿੰਨਾ ਵਧੀਆ ਮੈਲਟ ਹੋ ਚੁੱਕਾ ਹੈ। ਇਹਦੇ ਵਿੱਚ ਥੋੜ੍ਹੇ ਜਿਹੇ ਜਿਹੜੇ ਪੀਸ ਸਨ ਉਹਨਾਂ ਨੂੰ ਮੈਂ ਇਸ ਤਰ੍ਹਾਂ ਕਰਕੇ ਪ੍ਰੈਸ ਕਰ ਕਰਕੇ ਨਾਲ ਹੀ ਮਿਕਸ ਕਰ ਲਿਆ ਹੈ। ਗੁੜ ਆਪਣਾ ਪਰਫੈਕਟ ਹੁਣ ਪੱਕ ਚੁੱਕਾ ਹੈ। ਇੰਨਾ ਕੁ ਹੀ ਆਪਾਂ ਗੁੜ ਨੂੰ ਪਕਾਉਣਾ ਹੈ। ਹੁਣ ਇਸ ਦੇ ਵਿੱਚ ਆਪਾਂ ਅੱਧਾ ਚਮਚ ਦੇਸੀ ਘਿਓ ਦਾ ਐਡ ਕਰਾਂਗੇ ਤੇ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਜੇਕਰ ਤੁਹਾਨੂੰ ਇਸ ਤਰ੍ਹਾਂ ਸਮਝ ਨਾ ਆਵੇ ਕਿ ਗੁੜ ਆਪਣਾ ਪਰਫੈਕਟ ਪੱਕਿਆ ਹੈ ਜਾਂ ਨਹੀਂ, ਤਾਂ ਤੁਸੀਂ ਕੌਲੀ ਦੇ ਵਿੱਚ ਪਾਣੀ ਲੈ ਕੇ ਥੋੜ੍ਹਾ ਜਿਹਾ ਗੁੜ ਐਡ ਕਰਕੇ ਦੇਖ ਲੈਣਾ। ਜੇਕਰ ਉਹ ਆਪਾਂ ਉਸ ਨੂੰ ਫੜਾਂਗੇ ਤੇ ਕੜਿਕ ਕਰਕੇ ਟੁੱਟੇਗਾ, ਮਤਲਬ ਕ੍ਰਿਸਪੀ ਹੋਇਆ ਹੋਵੇਗਾ ਤੇ ਪਰਫੈਕਟ ਆਪਣਾ ਗੁੜ ਪੱਕ ਕੇ ਤਿਆਰ ਹੋਇਆ ਹੋਵੇਗਾ। ਹੁਣ ਆਪਾਂ ਇਸ ਦੇ ਵਿੱਚ ਮਖਾਣੇ ਐਡ ਕਰ ਲਵਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ ਤਾਂ ਕਿ ਜਿਹੜਾ ਗੁੜ ਹੈ ਉਹ ਚੰਗੀ ਤਰ੍ਹਾਂ ਕੋਟ ਹੋ ਜਾਵੇ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਸਫੇਦ ਤਿਲ ਐਡ ਕਰਾਂਗੇ, ਜੋ ਕਿ ਬਹੁਤ ਹੀ ਸਿਹਤ ਲਈ ਗੁਣਕਾਰੀ ਹੁੰਦੇ ਹਨ, ਕੈਲਸ਼ੀਅਮ ਨਾਲ ਭਰਪੂਰ ਹੁੰਦੇ ਹਨ। ਹੁਣ ਇਹ ਤਕਰੀਬਨ ਮੈਂ 2 ਚਮਚ ਸਫੇਦ ਤਿਲ ਐਡ ਕੀਤੇ ਹਨ ਤੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਤੇ ਲਓ ਜੀ, ਇਹ ਆਪਣੇ ਗੁੜ ਮਖਾਣਾ ਬਣ ਕੇ ਵੀ ਤਿਆਰ ਹੋ ਚੁੱਕੇ ਹਨ। ਦੋਵੇਂ ਹੀ ਰੈਸਪੀਆਂ ਬਹੁਤ ਜ਼ਿਆਦਾ ਹੈਲਦੀ ਹਨ। ਤੁਸੀਂ ਇਹਨਾਂ ਨੂੰ ਘਰ ਦੇ ਵਿੱਚ ਬਣਾ ਕੇ ਰੱਖੋ, ਰੋਜ਼ ਯੂਜ਼ ਕਰੋ, ਬੇਟੀਆਂ ਨੂੰ ਵੀ ਰੋਜ਼ ਦੇਵੋ। ਤੁਹਾਨੂੰ 5 ਤੋਂ 7 ਦਿਨ ਦੇ ਵਿੱਚ ਹੀ ਆਪਣੇ ਸਰੀਰ ਦੇ ਵਿੱਚ ਫਰਕ ਮਹਿਸੂਸ ਹੋਵੇਗਾ। ਇਹਨਾਂ ਨੂੰ ਤੁਸੀਂ ਸ਼ਾਮ ਟਾਈਮ ਦੁੱਧ ਦੇ ਨਾਲ ਲੈ ਸਕਦੇ ਹੋ ਜਾਂ ਤੁਸੀਂ ਮਾਰਨਿੰਗ ਦੇ ਵਿੱਚ ਵੀ ਦੁੱਧ ਦੇ ਨਾਲ ਲੈ ਸਕਦੇ ਹੋ। ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਵੀ ਇਹ ਦਵੋਗੇ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਇਹ ਦੇਖੋ, ਹੁਣ ਆਪਾਂ ਇਹਨਾਂ ਨੂੰ ਥਾਲੀ ਦੇ ਵਿੱਚ ਕੱਢ ਲਵਾਂਗੇ। 2 ਤੋਂ 3 ਮਿੰਟ ਲਈ ਰੱਖਾਂਗੇ ਠੰਡਾ ਹੋਣ ਲਈ ਤੇ ਫਿਰ ਇਸ ਨੂੰ ਆਪਾਂ ਚੈੱਕ ਕਰਾਂਗੇ। ਬਹੁਤ ਹੀ ਵਧੀਆ ਕੱਲੇ ਕੱਲੇ ਆਪਣੇ ਗੁੜ ਮਖਾਣੇ ਬਣ ਕੇ ਤਿਆਰ ਹੋ ਜਾਣਗੇ। ਇਹ ਦੇਖੋ, ਹੁਣ ਕਿੰਨੇ ਵਧੀਆ ਆਪਣੇ ਗੁੜ ਮਖਾਣੇ ਬਣ ਕੇ ਤਿਆਰ ਹੋਏ ਹਨ। ਬਹੁਤ ਹੀ ਕ੍ਰਿਸਪੀ ਬਣੇ ਹਨ। ਮੈਂ ਤੁਹਾਨੂੰ ਇਹਨਾਂ ਦੀ ਆਵਾਜ਼ ਵੀ ਸੁਣਾਵਾਂਗੀ। ਬਹੁਤ ਜ਼ਿਆਦਾ ਕ੍ਰਿਸਪੀ ਬਣੇ ਹਨ। ਤੇ ਹੁਣ ਇਸ ਤਰ੍ਹਾਂ ਆਪਾਂ ਕੱਲੇ ਕੱਲੇ ਕਰ ਲਵਾਂਗੇ ਤੋੜ ਕੇ। ਇਸ ਨੂੰ ਏਅਰ ਟਾਈਟ ਜਾਰ ਦੇ ਵਿੱਚ ਪਾ ਕੇ ਰੱਖੋ, ਇਹ ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਜਿਸ ਤਰ੍ਹਾਂ ਕਈ ਵਾਰ ਆਪਣੇ ਹੋ ਜਾਂਦੇ ਹਨ ਸਲਾਬੇ ਜੇ ਜਾਂ ਕਿਸ ਤਰ੍ਹਾਂ, ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਵੇਗੀ। ਬਹੁਤ ਹੀ ਪਰਫੈਕਟ ਰੈਸਪੀ ਹਨ, ਤੁਸੀਂ ਜ਼ਰੂਰ ਬਣਾਇਓ, ਬਹੁਤ ਹੀ ਈਜ਼ੀ ਹੈ। ਹੁਣ ਆਪਾਂ ਮਿਲਾਂਗੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।